ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਪੁਰਾਣੇ ਲੋਕਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ, ਕਲਾਕਾਰੀ ਦੀ ਸ਼ਲਾਘਾ ਕਰਦੇ ਰਹਿੰਦੇ ਹਾਂ, ਆਪਾਂ ਦੇਖਦੇ ਰਹਿੰਦੇ ਹਾਂ ਤੇ ਆਪਾਂ ਨੂੰ ਪਤਾ ਵੀ ਉਹ ਲੋਕ ਜੋ ਚੀਜ਼ਾਂ ਕਰ ਗਏ, ਉਹ ਅੱਜ ਦੇ ਸਮੇਂ ਦੇ ਵਿੱਚ ਕਈ ਵਾਰ ਟੈਕਨੋਲੋਜੀ ਦੇ ਨਾਲ ਵੀ ਬਣਾਉਣੀਆਂ ਔਖੀਆਂ ਨੇ, ਪਰ ਉਹਨਾਂ ਸਮਿਆਂ ਦੀਆਂ ਚੀਜ਼ਾਂ ਨੂੰ ਦੇਖ ਕੇ ਅੱਜ ਵੀ ਸਕੂਨ ਮਿਲਦਾ। ਬੇਸ਼ੱਕ ਟੈਕਨੋਲੋਜੀ ਨੇ ਇਹ ਚੀਜ਼ਾਂ ਦੱਬਤੀਆਂ, ਪਰ ਅਸਲੀ ਸਕੂਨ ਇਹਨਾਂ ਚੀਜ਼ਾਂ ਦੇ ਵਿੱਚ ਹੀ ਆ। ਆਹ ਜਿਹੜੀ ਕਿਤਾਬ ਤੁਸੀਂ ਦੇਖਦੇ ਹੋ, ਇਹਨੂੰ ਟਨਲ ਬੁੱਕ ਕਹਿ ਦਿੰਦੇ ਨੇ। ਇਹ ਕਿਸੇ ਘਰ ਦੀ ਵੀ ਹੋ ਸਕਦੀ ਹੈ, ਕਿਸੇ ਮਹਿਲ ਦੀ ਵੀ ਹੋ ਸਕਦੀ ਹੈ, ਕਿਸੇ ਬਾਹਰ ਸੜਕ ਦੀ, ਰੋਡ ਦੀ, ਕਿਸੇ ਜੰਗਲ ਦੀ, ਕਿਤੇ ਦੀ ਵੀ ਜਾਣੀ ਇਹ ਬੁੱਕ ਹੋ ਸਕਦੀ ਹੈ। ਉਹਦੇ ਅੰਦਰ ਇੱਕ ਕਿਤਾਬ ਦੇ ਵਿੱਚ ਛੋਟੀ ਜਿਹੀ ਗਲੀ ਹੁੰਦੀ ਹੈ ਤੇ ਗਲੀ ਨੂੰ ਜਦੋਂ ਉਹਨੂੰ ਖਿੱਚਦੇ ਆ, ਲੰਬੀ ਕਰਦੇ ਆ, ਤਾਂ ਅੰਦਰ ਇੱਕ ਪੂਰੀ ਦੀ ਪੂਰੀ ਸੀਨਰੀ ਹੁੰਦੀ ਆ। ਕਹਿ ਲਓ ਤੁਸੀਂ 1830 ਦੇ ਨੇੜੇ ਤੇੜੇ ਦਾ ਟੀਵੀ ਆ ਇਹ। ਉਸ ਸਮੇਂ ਦੇ ਲੋਕ ਇਦਾਂ ਹੀ ਇੰਜੋਏ ਕਰਦੇ ਸੀ, ਇਦਾਂ ਹੀ ਮਨੋਰੰਜਨ ਕਰਦੇ ਸੀ ਇਹਨਾਂ ਚੀਜ਼ਾਂ ਦੇ ਨਾਲ। ਪਰਮਾਤਮਾ ਨੇ ਬੜੇ ਤਕੜੇ ਤਕੜੇ ਕਲਾਕਾਰ ਇਸ ਧਰਤੀ ਤੇ ਭੇਜੇ, ਪੈਦਾ ਕੀਤੇ ਤੇ ਉਹਨਾਂ ਨੂੰ ਆਪਣੇ ਵੱਡੇ ਤੋਂ ਵੱਡੇ ਗੁਣਾਂ ਦੇ ਨਾਲ ਨਿਵਾਜਿਆ। ਤੇ ਅਸੀਂ ਵੀ ਕਈ ਵਾਰ ਉਹ ਚੀਜ਼ਾਂ ਨੂੰ ਅੱਜ ਦੀ ਡੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਦੇਖ ਕੇ ਹੈਰਾਨ ਹੋ ਜਾਈਦਾ। ਪਰਮਾਤਮਾ ਬੜਾ ਬੇਅੰਤ ਆ ਤੇ ਉਹਦੀ ਦੁਨੀਆ ਬੜੀ ਖੂਬਸੂਰਤ ਆ। ਪਰਮਾਤਮਾ ਦਾ ਨਾਂ ਜਪਣਾ ਸ਼ੁਰੂ ਕਰੋ, ਕਣ ਕਣ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੋਣਗੇ। ਧੰਨਵਾਦ।